ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਇਹ ਪਿੰਡ ਬਾਜੇਖਾਨੇ ਦੇ ਨੇੜ ਹੈ ਤੇ ਫਰੀਦਕੋਟ ਜ਼ਿਲ੍ਹੇ ਦਾ। ਇਹਦੇ ਨਾਲ ਜਿਹੜੇ ਪਿੰਡ ਆ ਉਹਨਾਂ ਦੇ ਵਿੱਚ ਮਲੂਕਾ ਪਿੰਡ ਇਹਦੇ ਬਿਲਕੁਲ ਨੇੜ ਦਾ ਹੈ। ਬਾਈ ਗੱਗੂ ਦੇ ਘਰੋਂ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਤੇ ਇਸ ਵੀਡੀਓ ਦੇ ਵਿੱਚ ਇਹ ਸਾਰੀਆਂ ਗਾਵਾਂ ਜਿਹੜੀਆਂ ਟੋਟਲ ਨਗ ਛੇ ਆ, ਜਿਨ੍ਹਾਂ 'ਚ ਇੱਕ ਹੀਫਰ ਵੀ ਹੈ, ਤੁਹਾਨੂੰ ਵਿਕਰੀ ਵਾਲੇ ਦਿਖਾਊਂਗਾ। ਪਰਲੇ ਪਾਸੇ ਪਹਿਲੇ ਨੰਬਰ ਤੇ ਗਾਂ ਖੜੀ ਜਿਹੜੀ ਉਹ ਤਾਜੀ ਸੂਈ ਵੀ ਹੈ। ਇਹ ਤੋਂ ਇਲਾਵਾ ਇਹ ਗਾਵਾਂ ਜਿਹੜੀਆਂ ਦੋ ਤੁਹਾਨੂੰ ਇਹ ਗੱਭਣ ਦਿਸਣਗੀਆਂ ਤੇ ਫੇਰ ਇੱਕ ਵੈੜ ਜਿਹੜੀ ਉਹ ਤਾਜੀ ਸੂਈ ਤੇ ਜਰਸੀ ਗੱਭਣ ਹੈ। ਇੱਕ ਹੀਫਰ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ, ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਜਿਹੜਾ ਇਹਨਾਂ ਤੋਂ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲੂਗਾ, ਕਾਲ ਤੁਸੀਂ ਕਰ ਸਕਦੇ ਹੋ ਤੇ ਪਸ਼ੂ ਆ ਕੇ ਦੇਖਣਾ, ਇੱਥੇ ਆ ਕੇ ਦੇਖ ਕੇ ਖਰੀਦਣਾ ਤੁਹਾਡਾ ਹੱਕ ਹੈ। ਆਓ ਸ਼ੁਰੂਆਤ ਕਰਦੇ ਹਾਂ ਛੋਟੇ ਬੱਚੇ ਤੋਂ ਹੀ ਅੱਜ ਦੀ ਵੀਡੀਓ ਦੀ, ਉਹਦੇ ਬਾਅਦ ਚ ਗਾਵਾਂ ਤੁਹਾਨੂੰ ਦਿਖਾਊਂਗਾ। ਗੱਗੂ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੱਗੂ, ਅੱਜ ਆਪਾਂ ਛੇ ਨਗ ਦਿਖਾਵਾਂਗੇ।
ਹਾਂਜੀ ਹਾਂਜੀ ਬਾਈ।
ਜਿਹੜੀ ਵੱਛੀ ਹੈ ਬਾਈ, ਇਹ ਦੰਦੋਂ ਕਿਵੇਂ ਹੈ?
ਅੱਠ ਮਹੀਨਿਆਂ ਦਾ ਬੱਚਾ ਬਾਈ, ਫਾਰਮ ਦੇ ਵਿੱਚੋਂ ਇੱਕ ਇਹ ਤੇ ਇੱਕ ਜਿਹੜੀ ਸਾਹਮਣੇ ਵੱਛੀ ਖੜੀ ਆ, ਇਕੱਠੀਆਂ ਲੰਗ ਸੂਈ ਵੱਛੀ ਬਾਈ।
ਜੇ ਜਿਹੜੀ ਸੂਈ ਵੀ ਹੈ? ਠੀਕ ਹੈ। ਅੱਛਾ ਬਾਈ, ਇਹਦੀ ਕੀ ਡਿਟੇਲ ਹੈ?
ਇਹ ਬਾਈ ਅੱਠ ਮਹੀਨਿਆਂ ਦਾ ਬੱਚਾ ਬਾਈ।
ਹੂੰ
ਇੱਕ ਤਾਂ ਬੰਦਾ ਕਹਿੰਦਾ, ਆਪਾਂ ਵੀਡੀਓ ਦੇ ਵਿੱਚ ਵੀ ਉਹ ਗੱਲ ਕਰਾਂਗੇ ਜਿਹੜੀ ਕੱਲ ਨੂੰ ਦੇਣੀ ਆ ਜੇ, ਆਪਾਂ ਜਵਾਬ ਦੇ ਹੋਵਾਂਗੇ ਬਾਈ।
ਠੀਕ ਹੈ।
ਇਹ ਫਾਇਰ ਦੀ ਆਪ ਆ ਬਾਈ, ਅੱਠ ਮਹੀਨਿਆਂ ਦਾ ਬੱਚਾ, ਮਾਂ ਦਾ ਰਿਕਾਰਡ ਵੀ ਚੰਗਾ, ਫਾਰਮ ਦੀ ਪ੍ਰੋਪਰ ਹਰ ਇੱਕ ਆਪਣਾ ਰਿਕਾਰਡ ਹੈ।
ਹੂੰ ਰੇਟ ਰੇਟ ਕੀ ਰਹਿਣਾ?
ਰੇਟ ਦਾ ਬਿਆਲੀ ਹਜ਼ਾਰ ਰੁਪਈਆ ਬਾਈ।
ਤੋਰ ਦੇ ਬਾਈ। ਦੋਸਤੋ, ਰੇਟ ਬਿਆਲੀ ਹਜ਼ਾਰ ਹੈ, ਅੱਠ ਕੁ ਮਹੀਨੇ ਬਾਈ ਉਮਰ ਦੱਸਦਾ ਹੈ। ਤੇ
ਇਹ ਤੋਰਨੀ ਬੜੀ ਔਖੀ ਆ ਬਾਈ, ਇਹਦੇ ਅੱਜ ਹੀ ਪਟਾ ਪਾਇਆ।
ਚਲ ਜਿਵੇਂ ਜੇ ਤੁਰੀ ਉਵੇਂ ਤੋਰ ਲਈ ਬਸ, ਨਹੀਂ ਭੱਜੂਗੀ ਤਾਂ ਆਪਾਂ ਛੱਡ ਦਿਆਂਗੇ ਫਿਰ ਵਿੱਚੋਂ। ਸੋ ਦੋਸਤੋ ਥੋੜੀ ਤੋਰ ਕੇ ਦਿਖਾਉਂਦੇ ਹਾਂ। ਬਾਈ ਕਹਿੰਦਾ ਪਟਾ ਅੱਜ ਹੀ ਪਾਇਆ, ਫਾਰਮ ਦੇ ਵਿੱਚੋਂ ਖੁੱਲੀ ਫਿਰਦੀ ਲਿਆਂਦੀ ਹੈ, ਉਹ ਤੁਸੀਂ ਦੇਖ ਹੀ ਸਕਦੇ ਹੋ, ਕਿਉਂਕਿ ਖੁੱਲਾ ਫਿਰਦਾ ਪਸ਼ੂ ਮਸਤੀ ਵੱਧ ਕਰਦਾ ਹੁੰਦਾ, ਤਾਕਤ 'ਚ ਵੀ ਰਹਿੰਦਾ। ਸੋ ਇਹ ਵੱਛੀ ਦੱਸੋ ਬਿਆਲੀ ਹਜ਼ਾਰ ਇਹਦਾ ਰੇਟ ਹੈ, ਪ੍ਰੋਪਰ ਰਿਕਾਰਡ ਹੈ।
ਬਾਕੀ ਕਹਿ ਦੇਣ ਦੀ ਗੱਲ ਨਹੀਂ ਬਾਈ, ਕਿਸੇ ਮਜਬੂਰੀ ਕਰਕੇ ਬੰਦੇ ਨੇ ਜਾਨਵਰ ਵੇਚੇ, ਦੋਨੇ ਕਹਿੰਦਾ ਇਕੱਠੀਆਂ ਹੀ ਦੇਣੀਆਂ।
ਅੱਛਾ
ਤੁਹਾਨੂੰ ਵੀ ਪਤਾ ਚਾਲੀ ਖਾ ਕੇ ਵੱਛੀ ਏਡੀ ਬਣਦੀ ਨਹੀਂ ਬਾਈ।
ਸਹੀ ਹੈ। ਸੋ ਬਿਆਲੀ ਹਜ਼ਾਰ ਰੇਟ ਰੱਖਿਆ, ਚੰਗਾ ਢਾਂਚਾ।
ਸਰੀਰ ਸਰੂ ਬੜਾ ਚੰਗਾ ਤੇ ਬਾਕੀ ਆਪਾਂ ਬੰਨ ਕੇ ਥਣ ਦਿਖਾ ਦਿੰਨੇ ਆ।
ਹੂੰ
ਆ ਜਾ ਪੁੱਤ।
ਸੋ ਦੋਸਤੋ ਬਹੁਤ ਸੋਹਣਾ ਢਾਂਚਾ ਹੈ, ਵਾਕਈ ਵੱਛੀ ਇੱਕ ਚੰਗੀ ਚੀਜ਼ ਹੈ, ਤੁਸੀਂ ਆ ਕੇ ਦੇਖ ਲਓ। ਦਸੰਬਰ ਚ ਏ ਆਈ ਕਰਾ ਲਿਓ ਜੇ, ਰੁੱਤ ਚ ਸੂਊਗੀ, ਚੰਗੇ ਰੁਪਈਏ ਵਟਾਊਗੀ ਕਰਮ ਵਾਲੀ ਤਿਆਰ ਹੋ ਕੇ। ਸੋ ਇਹ ਪਹਿਲੇ ਨੰਬਰ ਤੇ ਵੱਛੀ ਤੁਸੀਂ ਦੇਖੋ। ਇਹ ਤੋਂ ਬਾਅਦ ਚ ਆਪਾਂ ਤੁਹਾਨੂੰ ਦਿਖਾਉਣੇ ਆ ਜਰਸੀ। ਗੱਗੂ, ਜਰਸੀ ਕਿੰਨਵਾਂ ਸੂਆ ਸੂੰਦੀ,
ਦੂਜਾ ਸੂਆ ਓਰੀਜਨਲ ਛੇ ਦੰਦ ਆ ਬਾਈ।
ਕਿੰਨੇ ਕੁ ਦਿਨ ਲਊਗੀ,
ਦੇਣੇ ਦੇ ਹਫਤਾ ਪਿਆ ਬਾਈ, ਵੱਛੀ ਜਿਹਦੇ ਤਿਆਰ ਹੋ ਗਈ ਉਹਦੇ ਦੱਸੂਗੀ।
ਰੇਟ ਇਹਦਾ ਕੀ ਰਹਿਣਾ?
ਇਹ ਰੇਟ ਦਾ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਬਾਈ।
ਖੋਲੀ ਇੱਕ ਬਾਰਾਂ ਰੇਟ ਆ ਦੋਸਤੋ, ਹਫਤਾ ਹਜੇ ਬਾਕੀ ਹੈ।
ਬਹੁਤ ਸੋਹਣਾ ਦੁੱਧ ਵੱਛੀ ਨੇ ਪਹਿਲੇ ਸੂਏ ਦਿੱਤਾ ਹੋਇਆ ਬਾਈ।
ਹੂੰ
ਬਾਕੀ ਆਪਾਂ ਵੀਡੀਓ ਦੇ ਵਿੱਚ ਆਈ ਜੀ ਕਹਿੰਦੇ ਆ ਵੀ ਦੁੱਧ ਤਾਂ ਅਗਲਾ ਆਪਦੀ ਸਮਝ ਨਾਲ ਲੈ ਲੇ ਹਨਾ।
ਸਹੀ ਹੈ। ਸੋ ਦੁੱਧ ਤੁਹਾਡੀ ਸੇਵਾ ਦਾ।
ਤੇ ਬਾਕੀ ਢਾਂਚਾ ਦੱਸਦਾ ਹੀ ਆ ਵੱਛੀ ਦਾ ਵੀ ਦੁੱਧ ਵਾਲਾ ਪੀਸ ਹੀ ਆ।
ਬਹੁਤ ਸੋਹਣੇ ਥਣ ਹੱਥੀਂ ਚੁਆਈ ਵਾਲੇ, ਢਾਂਚਾ ਤੁਸੀਂ ਇਹਦਾ ਦੇਖ ਲਓ। ਬਾਕੀ ਦੁੱਧ ਤੁਹਾਡੀ ਸੇਵਾ ਦਾ ਤੇ ਤੁਹਾਡੀ ਸਮਝ ਦਾ, ਤੁਸੀਂ ਕਿੰਨਾ ਚੋਲੋਗੇ। ਕਮਾਲ ਆ ਬਾਈ, ਸਾਫ ਸੁਥਰੀ ਵਹਿੜ ਹੈ ਦੱਸੋ। ਹਵਾਨੇ ਤੇ ਨਾੜਾਂ ਵੀ ਚੰਗੀਆਂ ਦਿਸਣਗੀਆਂ ਤੁਹਾਨੂੰ।
ਆਏ ਪੁੱਤ।
ਦੋ ਨੰਬਰ ਤੇ ਤੁਹਾਨੂੰ ਇਹ ਗਾਂ ਦਿਖਾ ਰਹੇ ਹਾਂ ਜਰਸੀ ਨਸਲ ਦੀ। ਇੱਕ ਵਹਿੜ ਤਾਜੀ ਸੂਈ ਵੀ ਹੈ, ਇਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਂਦੇ ਹਾਂ ਬਾਈ। ਜਿਹੜੀ ਇਹ ਗਾਂ ਸੂਈ ਵੀ ਹੈ, ਕਿੰਨਵਾਂ ਸੂਆ ਇਹ?
ਹਾਂਜੀ ਬਾਈ, ਇਹ ਵੀਰੇ ਜਮਾਂ ਰੀਜਨਲ ਕੱਚੀ ਖੀਰੀ ਆ ਮੂੰਹ।
ਅੱਛਾ,
ਹਾਂ, ਦੰਦ ਆਪਾਂ ਪਹਿਲਾਂ ਹੀ ਦਿਖਾ ਦਿੰਦੇ ਵੀਡੀਓ ਸ਼ੁਰੂ ਕਰਨ ਤੋਂ ਬਾਈ।
ਓਕੇ। ਸੋ ਦੋਸਤੋ ਖੀਰੀ ਵੱਛੀ ਕਨਫਰਮ, ਓਕੇ। ਅੱਛਾ ਬਈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹ ਕੱਲ੍ਹ ਵਾਲੀ ਰਾਤ ਸੂਈ ਆ ਬਾਈ।
ਬੱਚਾ ਕੀ ਦਿੱਤਾ ਇਹਨੂੰ?
ਇਹਨੇ ਨਾ ਬਾਈ ਸਪਾਈਕ ਦੀ ਵੱਛੀ ਦਿੱਤੀ ਆ।
ਹੂੰ,
ਮੇਰੇ ਕੋਲੇ ਫੋਨ ਦੇ ਵਿੱਚ ਆਪਾਂ ਪਰਸਨਲ ਤੌਰ ਤੇ ਬੰਦੇ ਨੂੰ ਸਾਰਾ ਡਾਟਾ ਭੇਜ ਦੇਵਾਂਗੇ।
ਠੀਕ ਹੈ, ਠੀਕ ਹੈ।
ਇਹ ਯੂਨੀਕ ਦੀ ਆਪ ਆ ਬਾਈ। ਹਾਂਜੀ,
ਅੱਛਾ, ਰੇਟ ਇਹਦਾ ਕੀ ਰਹਿਣਾ?
ਰੇਟ ਦਾ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਬਾਈ, ਲੈਣ ਦੇਣ ਮੁੱਲ ਆ ਜਮਾ।
ਠੀਕ ਹੈ ਦੋਸਤੋ, ਵੱਛੀ ਤੁਸੀਂ ਦੇਖ ਸਕਦੇ ਹੋ ਜਿਹੜੀ ਇਸ ਵੈੜ ਦੇ ਨਾਲ ਇਸ ਟਾਈਮ ਖੜੀ ਹੈ, ਵੱਛੀ ਇਸ ਗਾਂ ਦੀ ਹੈ। ਸੂਆ ਪਹਿਲਾ, ਦੰਦੋਂ ਖੀਰੀ, ਹੱਥੀਂ ਚੁਆਈ ਵਾਲਾ ਥਣ, ਢਾਂਚਾ ਤੁਸੀਂ ਇਹਦਾ ਦੇਖ ਹੀ ਰਹੇ ਹੋ, ਫਿਟਿੰਗ ਵਾਲਾ ਹਵਾਨਾ ਹੈ। ਵੱਛੀ ਪਰ ਉਰਲੇ ਪਾਸੇ ਵਾਲੀ ਹੈ, ਦੂਜਾ ਵੱਛਾ ਹੈ ਜਿਹੜੀ ਗਾਂ ਲਾਸਟ ਤੇ ਦਿਖਾਉਣੀ।
ਚਵਾਈ ਵੱਛੀ ਦੀ ਲੱਗੀ ਆ ਬੜੀ ਵਧੀਆ ਬਾਈ।
ਠੀਕ ਹੈ,
ਨਾ ਪੁੱਤ,
ਤੇ ਹੱਥੀਂ ਤੂੰ ਚੁਆਈ ਕੀਤੀ ਹੈ ਗੱਗੂ, ਔਲ ਤਾਂ?
ਇੱਕ ਨੰਬਰ ਬਾਈ, ਜਮਾ ਭੋਰਾ ਵੀ ਨਹੀਂ ਕਰਦੀ।
ਠੀਕ ਹੈ,
ਤੁਹਾਨੂੰ ਮੈਂ ਦੱਸਿਆ ਸੀ ਵੀ ਇਹ ਖੁੱਲੀਆਂ ਹੀ ਆਈਆਂ ਸੀ ਬਾਈ, ਅੱਜ ਹੀ ਬੰਨਣਾ।
ਸਹੀ ਹੈ। ਹਵਾਨਾ ਚੌੜਾ ਕਾਫੀ ਹੈ, ਫਿਟਿੰਗ ਵਾਲਾ ਹਵਾਨਾ ਪੂਰਾ। ਬਾਕੀ ਅਗਾੜੀ ਬਹੁਤ ਸੋਹਣੀ ਹੈ ਵੈੜ ਦੀ।
ਨਾੜਾਂ ਨੂੜਾਂ ਵੱਛੀ ਦੇ ਲੇਵੇ ਤੇ ਬਾਈ।
ਹੂੰ
ਆ ਮੇਰਾ ਪੁੱਤ,
ਸੋ ਦਿਹਾੜੀ ਰੰਗ ਕਰਨੀਆਂ ਦੋਸਤੋ ਰੱਸੇ ਦੀ ਤੌਲ, ਕਿਉਂਕਿ ਖੁੱਲੀਆਂ ਫਿਰਦੀਆਂ ਆਈਆਂ। ਸੋ ਦੋਸਤੋ ਹਵਾਨਾ ਇਹਦਾ ਨਾ ਜ਼ਿਆਦਾ ਇਹ ਅੱਗੋਂ ਇਸ ਟਾਈਮ ਭਰਿਆ ਦਿਖਾਉਂਦੀ ਹੈ, ਬਾਕੀ ਹੈ ਚੌੜਾ ਕਾਫੀ ਹੈ ਹਵਾਨਾ, ਉਹ ਹੁਣ ਤੁਸੀਂ ਵੀਡੀਓ 'ਚ ਦੇਖ ਹੀ ਲਿਆ। ਇਹ ਤੋਂ ਅੱਗੇ ਇੱਕ ਬੜੀ ਸੋਹਣੀ ਗਾਂ ਤੁਹਾਨੂੰ ਦਿਖਾਉਣੀ ਹੈ। ਆ ਬਈ, ਜਿਹੜੀ ਇਹ ਤੋਂ ਅੱਗੇ ਚਾਰ ਨੰਬਰ ਦੇ ਉੱਤੇ ਗਾਂ ਦਿਖਾ ਰਹੇ ਹਾਂ।
ਇਹ ਬਾਈ ਮੁੰਡਾ ਏ ਆਈ ਦਾ ਕੰਮ ਕਰਦਾ, ਪੂਰਾ ਏਰੀਆ ਦੇ ਵਿੱਚ ਬੰਦੇ ਦਾ ਨਾਂ ਹੀ ਆ। ਜਿਹੜੇ ਬੰਦੇ ਤੋਂ ਆਪਾਂ ਇਹ ਵੈੜ ਲਈ ਆ, ਉਹਦੀ ਘਰ ਦੀ ਵੈੜ ਆ ਬਾਈ, ਕੋਈ ਫਾਰਮ ਨਹੀਂ ਸੀਗਾ ਬੰਦੇ ਦਾ, ਘਰੇਲੂ ਗਾਂ ਬਾਈ, ਦੂਜਾ ਸੂਆ, ਜੁਪੀਟਰ ਦੀ ਆਪ ਆ।
ਹੂੰ, ਠੀਕ ਹੈ। ਹੂੰ ਹੂੰ
ਤੇ ਇਹਦੇ ਕੈਨੇ ਦਾ ਲੱਗਿਆ ਵਾ ਚਾਲੀ ਚਾਰ ਸੌ ਤੀਹ ਦਾ, ਜਰਮਨ ਦਾ ਬਾਈ।
ਠੀਕ ਹੈ।
ਹਾਂਜੀ, ਸੈਕਸਡ ਸੀਮਨ ਲੱਗਿਆ ਵਾ। ਤੇ ਬਾਕੀ ਚਾਲੀ ਚਾਰ ਸੌ ਚਾਲੀ ਚਾਰ ਸੌ ਤੀਹ ਦਾ ਬਾਈ, ਜਰਮਨ ਦਾ, ਕੈਨੇ ਦਾ ਕੋਈ।
ਚਾਲੀ ਚਾਰ ਸੌ ਬੱਤੀ, ਚਾਲੀ ਚਾਲੀ ਚਾਰ ਸੌ ਤੀਹ, ਓਕੇ, ਠੀਕ ਹੈ।
ਹਾਂਜੀ, ਉਹਨੇ ਆਪ ਹੀ ਖੁਦ ਹੀ ਇਹ ਕੀਤੀ ਬੰਦੇ ਨੇ, ਤੇ ਬਾਕੀ ਪੂਰੀ ਫੁੱਲ ਉਹਨੇ ਗਾਰੰਟੀ ਦਿੱਤੀ ਆਪਾਂ ਨੂੰ ਬੈੜ ਦੀ ਬਾਈ।
ਹੂੰ ਕਿੰਨਾ ਚਿਰ ਲੈਂਦੀ ਸੂਣ ਚ?
ਦਿਨ ਦੇ ਚੌਦਾਂ ਪੰਦਰਾਂ ਪਏ ਆ ਬਾਈ ਵੱਛੀ ਦੇ, ਹਜੇ ਕੱਚੀ ਕੱਚੀ ਆ।
ਠੀਕ ਹੈ। ਰੇਟ ਇਹਦਾ ਕੀ ਰਹਿਣਾ?
ਰੇਟ ਇਹਦਾ ਇੱਕ ਲੱਖ ਤੇ ਬੱਤੀ ਹਜ਼ਾਰ ਰੁਪਈਆ ਬਾਈ ਲੈਣ ਦੇਣ।
ਤੋਰੀ ਇਹਨੂੰ ਦੱਸੋ, ਇੱਕ ਬੱਤੀ ਦੀ ਇਹ ਗਾਂ ਮਿਲੂਗੀ। ਕੋਲੋਂ ਆ ਕੇ ਇਹਨਾਂ ਪਸ਼ੂਆਂ ਨੂੰ ਜ਼ਰੂਰ ਦੇਖਿਓ, ਕਿਉਂਕਿ ਗਾਵਾਂ ਜਿਹੜੀਆਂ ਨੇ ਇਹਨਾਂ ਦੀ ਬਰੀਡ ਕੁਆਲਿਟੀ, ਇਹ ਦੁੱਧ ਕਿੰਨਾ ਦੇ ਦੇਣਗੀਆਂ, ਇਹਨਾਂ ਦੇ ਢਾਂਚੇ ਕਿਹੋ ਜਿਹੇ ਆ, ਉਹ ਤੁਹਾਨੂੰ ਜ਼ਿਆਦਾ ਵਧੀਆ ਸਮਝ ਆਉਣਗੇ ਤੇ ਇਹ ਰੇਟ ਤੁਹਾਨੂੰ ਜਾਇਜ਼ ਲੱਗਣਗੇ ਜਦੋਂ ਤੁਸੀਂ ਆ ਕੇ ਇਹਨਾਂ ਗਾਵਾਂ ਨੂੰ ਦੇਖੋਗੇ।
ਚੌਦਾਂ ਦਿਨਾਂ ਦੀ ਹਜੇ ਕੱਚੀ ਗਾਂ, ਜਿਹੜਾ ਵੀਰ ਸਾਂਭ ਲੂਗਾ ਟਰਾਂਜੀਸ਼ਨ ਫੀਡ ਪਾ ਕੇ, ਇਹ ਕਰਮਾਂ ਵਾਲੀ ਘਰੇ ਬਰੀਡ ਬਣਾ,
ਸਰੀਰ ਸੂਰ ਬੱਚੀ ਦਾ ਦੇਖੋ ਬਾਈ ਕਿੱਦਾਂ ਦਾ ਲੱਗਿਆ।
ਬਹੁਤ ਸੋਹਣੀ ਵੈੜ ਆ, ਜਿੰਨੀ ਕਹਿ ਦਈਏ ਉਨੀ। ਸਿੰਗ ਦਾਗਣ ਤੋਂ ਬਾਅਦ ਚ ਫੁੱਟਾਂ ਆਈਆਂ ਫੁੱਟਾਂ ਆਉਂਦੀਆਂ ਹੁੰਦੀਆਂ ਕਈ ਵਾਰ ਕੁਛ ਕੁ ਪਸ਼ੂਆਂ ਦੇ, ਉਸ ਤਰ੍ਹਾਂ ਛੋਟੇ ਛੋਟੀਆਂ ਮਤਲਬ ਮੱਥੇ ਦੇ ਨਾਲ ਜਿਹੀ ਸਿੰਗੀਆਂ ਆਈਆਂ ਨਿੱਕੀਆਂ ਨਿੱਕੀਆਂ ਹੈ। ਫਿਟਿੰਗ ਵਾਲਾ ਹਵਾਨਾ ਹੈ, ਚੰਗਾ ਹਵਾਨਾ ਅੱਗੋਂ ਪਿੱਛੋਂ ਦੀਦਾ, ਸਪੇਸ ਫੁੱਲ ਹੈ ਬਈ।
ਆਜੋ ਪਤਾ।
ਮੋੜ ਲਾ, ਬਹੁਤ ਸੋਹਣਾ ਫੇਸ ਆ ਦੱਸੋ ਇਹਦਾ, ਵੈੜ ਸੰਭੀ ਵੀ ਚੰਗੀ ਹੈ,
ਹੁਣ ਬਾਈ ਜਿਹੜੀ ਫਾਰਮ ਦੀ ਉਹਨੂੰ ਆਪਾਂ ਫਾਰਮ ਦੀ ਕਹਿੰਦੇ ਆ, ਕਹਿਣ ਨੂੰ ਭਾਵੇਂ ਇਹਨੂੰ ਵੀ ਫਾਰਮ ਦੀ ਕਹਿ ਦਈਏ, ਬੋਲਣਾ ਤੇ ਵਿਚਾਰੀ ਨੇ ਹੈ ਨਹੀਂ।
ਸਹੀ ਹੈ। ਉਧਰ ਲੈ ਜਾਈ ਇਹਨੂੰ ਪੱਕੇ ਤੇ ਗੱਗੂ,
ਆਇਆ ਬਾਈ,
ਤੋਰ ਦੇ ਹੋਰ ਬਈ। ਸੋ ਦੋਸਤੋ ਜਿਹੜਾ ਫਾਰਮ ਚੋਂ ਆਉਂਦਾ ਪਸ਼ੂ ਖੁੱਲਾ ਫਿਰਦਾ ਆਉਂਦਾ, ਉਹਨੂੰ ਤੋਰਨਾ ਥੋੜਾ ਔਖਾ ਹੋ ਜਾਂਦਾ। ਇਹ ਗਾਵਾਂ ਜਿਹੜੀਆਂ ਬੰਨ੍ਹ ਕੇ ਰੱਖੀਆਂ ਹੁੰਦੀਆਂ, ਇਹਨਾਂ ਨੂੰ ਆਦਤ ਪਈ ਵੀ ਹੁੰਦੀ ਹੈ ਜਿੱਧਰ ਨੂੰ।
ਆਜੋ ਪਤਾ ਆ। ਇਹ ਵੀ ਅੱਜ ਹੀ ਆਈ ਆ ਬੱਚੀ ਆਪਣੇ ਕੋਲੇ, ਤਾਂ ਥੋੜਾ ਜਿਹਾ ਨਾ ਉੱਪਰ ਆਇਆ ਮੰਨਦੀ ਆ ਬਾਈ।
ਠੀਕ ਹੈ,
ਇਹ ਬੰਦੇ ਦੀ ਮਾਲਕ ਦੀ ਖੁਦ ਹੀ ਆਪਣੇ ਕੋਲੇ ਬਾਈ ਜਿਹੜਾ ਬੋਲ ਕੇ ਉਹਨੇ ਡਾਟਾ ਦਿੱਤਾ, ਉਹਦੀ ਬਕਾਇਦਾ ਆਪਣੇ ਕੋਲੇ ਵੀਡੀਓ ਬਣਾਈ ਵੀ ਆ।
ਹੂੰ ਠੀਕ ਹੈ,
ਬਾਕੀ ਸਾਰੇ ਏਰੀਆ ਬੰਦੇ ਨੂੰ ਜਾਣਦਾ ਹੀ ਆ।
ਓਕੇ। ਸੋ ਵੀਡੀਓ ਵੀ ਤੁਸੀਂ ਉਹ ਦੇਖ ਲਓਗੇ ਦੋਸਤੋ, ਵੀਰ ਨੇ ਸੀਮਨ ਡਿਟੇਲ ਜਿਹੜੀ ਦੱਸੀ ਹੈ ਉਹ ਬਾਈ ਬਣਾ ਕੇ ਲਿਆਇਆ ਉੱਥੋਂ ਵੀਡੀਓ। ਇਹ ਤੋਂ ਬਾਅਦ ਚ ਪੰਜ ਨੰਬਰ ਤੇ ਇੱਕ ਗਾਂ ਤੁਹਾਨੂੰ ਦਿਖਾਉਣੇ ਆ, ਪੰਜ ਨੰਬਰ ਵਾਲੀ ਗਾਂ ਬਣੀ।
ਇਹ ਬਾਈ ਕਹਿਣ ਨੂੰ ਤਾਂ ਮੰਨ ਲਓ ਭਾਵੇਂ ਤੀਜਾ ਸੂਆ ਹਨਾ, ਪਰ ਹੈ ਰੀਜਨਲ ਦੂਜਾ ਸੂਆ।
ਹੂੰ
ਇਹ ਆਪਣੇ ਖਾਸ ਬੰਦੇ ਤੋਂ ਲਈ ਆ। ਇਹਨੇ ਪੱਚੀ ਛੱਬੀ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਬਾਈ।
ਹੂੰ
ਇਹ ਨਾ ਥੋੜਾ ਜਿਹਾ ਵਿੱਚ ਗੈਪ ਪਾ ਕੇ ਐਤਕੀ ਗਾਂ ਸਮੀ ਸੁਮੀ ਬਹੁਤ ਵਧੀਆ। ਇਹਦੇ ਵੀਹ ਤੋਂ ਪੱਚੀ ਦਿਨ ਪਏ ਆ ਬਾਈ ਹਜੇ।
ਰੇਟ ਕੀ ਰਹੂਗਾ ਅੱਜ ਦਾ?
ਰੇਟ ਦਾ ਅੱਜ ਦਾ ਬਈ ਇੱਕ ਲੱਖ ਪੰਜ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੰਜ।
ਹਾਂਜੀ।
ਠੀਕ ਹੈ। ਇਹਦੇ ਨਾਲ ਜਿਹੜੀ ਗਾਂ ਬਈ ਸੂਈ ਵੀ?
ਇਹ ਬਾਈ ਤਿੰਨ ਕੁ ਦਿਨ ਹੋ ਗਏ ਸੂਈ ਨੂੰ,
ਹੂੰ
ਕੱਚੀ ਸੂਪੀ ਬਾਈ, ਦਸ ਕੁ ਦਿਨ ਗਾਂ ਇਹ।
ਇਸੇ ਦਸ ਦਿਨ ਪਹਿਲਾਂ ਸੂਈ।
ਹਾਂਜੀ ਬਾਈ।
ਦੁੱਧ ਹੁਣ ਕਿੰਨਾ?
ਦੁੱਧ ਦੇ ਥੱਲੇ ਦਸ ਬਾਰਾਂ ਕਿਲੋ ਹੋਊਗਾ, ਪਰ ਇਹਨੇ ਆਪਣੀ ਰਿਸ਼ਤੇਦਾਰੀ ਚੋਂ ਲਈ ਆ ਬਾਈ।
ਹੂੰ
ਪੱਚੀ ਛੱਬੀ ਕਿਲੋ ਦੂਜੇ ਸੂਏ ਦਿੱਤਾ, ਤੀਜਾ ਸੂਆ ਰੀਜਨਲ ਬਾਈ।
ਰੇਟ ਇਹਦਾ?
ਰੇਟ ਇਹਦਾ ਬਾਈ ਨੱਬੇ ਹਜ਼ਾਰ ਰੁਪਈਆ ਜੀ।
ਦੋਸਤੋ ਦਸ ਦਿਨ ਪਹਿਲਾਂ ਸੂਪੀ ਤੇ ਦਸ ਦਿਨ ਪਹਿਲਾਂ ਸੂਈ ਕਰਕੇ ਬੱਚਾ ਵੀ ਇਹਦਾ ਛੋਟਾ।
ਪਰ ਗਾਂ ਦੇ ਥਣ ਥੁਣ ਦੀ ਕੁਆਲਿਟੀ ਬਹੁਤ ਵਧੀਆ ਬਾਈ ਇਹਦੀ।
ਠੀਕ ਹੈ, ਬੱਚਾ ਦਸ ਦਿਨ ਪਹਿਲਾਂ ਸੂਣ ਕਰਕੇ ਛੋਟੇ ਨੂੰ ਜਨਮ ਦਿੱਤਾ। ਸੋ ਇਹ ਨਾਗ ਸੀਗੇ ਦੋਸਤੋ ਅੱਜ ਦੀ ਵੀਡੀਓ ਦੇ ਛੇ ਬਾਈ ਕੋਲ ਵਿਕਰੀ ਵਾਲੇ। ਤੁਸੀਂ ਤਸੱਲੀ ਕਰਿਓ ਜਿਹੜਾ ਪਸ਼ੂ ਤੁਹਾਨੂੰ ਜਚਿਆ, ਨੰਬਰ ਸਕਰੀਨ ਉੱਤੇ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।